ਕੌਣ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਹਾਂ ਅਸੀਂ ਮੇਲੇ ਤੇ। ਇੱਥੇ ਵਿਸਾਖੀ ਮੇਲਾ ਲੱਗਦਾ ਹੁੰਦਾ ਹਰੇਕ ਸਾਲ, 3 ਦਿਨਾਂ ਦਾ ਹੁੰਦਾ ਉਹ ਮੇਲਾ, ਤੇ ਕੱਲ ਦਾ ਸ਼ੁਰੂ ਹੋਇਆ ਹੋਇਆ। ਕੱਲ ਪਰ ਅਸੀਂ ਗਏ ਨਹੀਂ ਹੈਗੇ, ਬਲਜਿੰਦਰ ਕੱਲ ਠੀਕ ਨਹੀਂ ਸੀਗੀ, ਤੇ ਅੱਜ ਜਾ ਰਹੇ ਹਾਂਗੇ। ਹੁਣ ਤਿਆਰ ਅਸੀਂ ਹੋਏ ਹੋਏ ਹਾਂ, ਬਸ ਮਹਾਵੀਰ ਨੂੰ ਉਡੀਕ ਰਿਹਾ, ਉਹ ਗਿਆ ਹੋਇਆ ਟਿਊਸ਼ਨ ਤੇ, 7:30 ਵਜੇ ਆਊਗਾ। 20 ਹੋ ਗਏ, 7:20 ਹੋ ਗਏ, 5-7 ਮਿੰਟ ਰਹਿ ਗਏ ਬਸ, ਉਹਦੇ ਆਉਣ ਵਾਲਾ ਹੋਊਗਾ ਤੇ ਫਿਰ ਜਾਂਦੇ ਹਾਂ ਅਸੀਂ। ਬਸ ਲੌਕ ਲੂਕ ਕਰਤਾ।
ਪਹਿਲਾਂ ਆਟਾ ਵੀ ਚੱਕਣਾ, ਆਟਾ।
ਉਹ ਗੱਡੀ ਚਾਬੀ ਰਹਿ ਗਈ ਹੈ।
ਆਟਾ ਚੱਕ ਕੇ, ਆਟਾ ਰੱਖਿਆ ਹੋਇਆ ਉੱਥੇ, ਗੁਰਮੇਹਰ ਰੱਖਿਆ
ਆਟਾ ਜਾਂਦੇ ਹੀ ਪਹਿਲਾਂ ਗੱਡੀ 'ਚ ਧਰ ਲੈਂਦੇ ਆਪਾਂ, ਹਨਾ?
ਹੈਗੀ ਆ ਚਾਬੀ।
ਗੁਰਮੇਹਰ ਕੱਢ ਕੇ ਰੱਖ ਚਾਬੀ, ਲੌਕ।
ਗੱਡੀ ਵੀ ਲੈ, ਗੱਡੀ ਦੀ ਕੱਢ ਕੇ ਨਾਲੇ ਚਾਬੀ ਜਾ।
ਗੱਡੀ ਵੀ ਲਿਆ, ਗੱਡੀ ਦੀ ਕੱਢ।
ਹਾਂ, ਗੱਡੀ ਦੀ ਚਾਬੀ ਕੱਢ ਕੇ ਲੈ ਜਾ ਕੇ।
ਹਾਂਜੀ, ਹੁਣ ਆਟਾ ਲੈਣ ਗਏ ਆ, ਇੱਥੇ ਰੱਖਿਆ ਹੋਇਆ ਸੀ ਪਹਿਲਾਂ, ਰੱਖ ਗਿਆ ਸੀ ਗੁਰਮੇਹਰ, ਤੇ ਉਹਨਾਂ ਨੇ ਕਿਹਾ ਸੀ ਘੰਟੇ ਨੂੰ ਚੱਕ ਕੇ ਲੈ ਜਿਓ। ਸਾਡੇ ਘਰ ਦੇ ਪਿੱਛੇ ਹੀ ਆ ਇਹ, ਅਸੀਂ ਕਿਹਾ ਵੀ ਹੁਣ ਚੱਕ ਲਈਏ, ਫਿਰ ਵਾਪਸ ਆਵਾਂਗੇ ਮੇਲੇ ਤੋਂ, ਫਿਰ ਜਦ ਨੂੰ ਬੰਦ ਹੋ ਜਾਊਗੀ ਚੱਕੀ, ਫਿਰ ਕੱਲ ਤੇ ਕੱਲ ਜਾਊਗੀ। ਮਹਾਵੀਰ ਟਿਊਸ਼ਨ ਤੋਂ ਆ ਗਿਆ।
ਆਟਾ ਸੀਗਾ।
ਗੱਡੀ 'ਚ। ਹਾਂਜੀ, ਇਹ ਤਿੰਨ ਜਾਣੇ ਪਿੱਛੇ ਬੈਠੇ ਨੇ ਤੇ ਮਹਾਵੀਰ ਟਿਊਸ਼ਨ ਤੋਂ ਆ ਗਿਆ ਸੀ, ਭੱਜਿਆ ਆਇਆ। ਕੀ ਕਹਿੰਦੇ ਪਾਪਾ? ਪਤਾ ਨਹੀਂ, ਪੀਆ ਨਹੀਂ ਹੋਣਾ ਜਾਂ ਕੁਝ ਹੋਰ ਲਿਖਿਆ ਹੋਊਗਾ। ਕੀ ਕਹਿੰਦੇ ਪੁੱਛ ਕੇ। ਵਾਪਸ ਆ ਗਏ ਖਾਲੀ ਹੱਥ। ਕੀ ਕਹਿੰਦੇ ਹੋ?
ਮੈਂ ਤਾਂ ਮੋਬਾਈਲ ਲੈਣ ਆਇਆ ਜਿਹਦੇ ਨਾਲ ਤੁਸੀਂ ਵੀਡੀਓ ਬਣਾਉਂਦੇ ਕਿ ਪੇਮੈਂਟ ਕਰਨੀ ਆ ਉਹਨੂੰ ਮੈਂ। ਲੈ ਫੜਾਓ ਕੱਟ ਕੇ ਵੀਡੀਓ। ਲਓ ਜੀ, ਆਟਾ ਲਿਆ। ਆਟਾ ਬਾਹਲਾ ਨਹੀਂ ਭਿਉਂਦੇ ਹੈਗੇ ਅਸੀਂ, 15 ਤੋਂ 20 ਕਿਲੋ ਦੇ ਵਿੱਚ ਭਿਉਂਦੇ ਇੱਕ ਵਾਰ ਚ, ਫਿਰ ਠੀਕ ਰਹਿੰਦਾ ਕੰਮ। ਬਾਹਲਾ ਵੀ ਪਿਹਾ ਕੇ ਰੱਖਣ ਦਾ ਫਾਇਦਾ ਨਹੀਂ ਹੈਗਾ, ਤੇ 15 ਕੁ ਦਿਨ ਚੱਲ ਜਾਂਦਾ ਇਹ।
ਲਓ ਜੀ, ਪਹੁੰਚਣ ਵਾਲੇ ਆ ਸਾਹਮਣੇ, 2 ਨੰਬਰ ਗੇਟ ਤੇ ਲੱਗਦਾ ਮੇਲਾ ਸਟੇਡੀਅਮ ਦੇ ਵਿੱਚ। ਲਓ ਜੀ, ਬਸ ਪਹੁੰਚ ਗਏ, ਸਾਹਮਣੇ ਮੇਲਾ ਹੀ ਆ ਤੇ ਅਸੀਂ ਟਾਈਮ ਨਾਲ ਹੀ ਆਏ ਆ, ਕਿਉਂਕਿ ਫਿਰ ਹਨਾ ਹੁਣ ਥੋੜਾ ਇਕੱਠ ਘੱਟ ਹੋਊਗਾ, ਫਿਰ ਬਾਹਲਾ ਇਕੱਠ ਹੋ ਜਾਊਗਾ। ਅੱਜ ਸਾਰੇ ਜਾਂਦੇ ਆ ਇਹ ਤੁਰ ਕੇ, ਤੇ ਜਦੋਂ ਅਸੀਂ ਵਾਪਸੀ ਤੇ ਮੁੜ ਕੇ ਆਵਾਂਗੇ, ਤੁਹਾਨੂੰ ਉਦੋਂ ਦਿਖਾਵਾਂਗੇ ਅਸੀਂ। ਬਹੁਤ ਦੂਰ ਤੱਕ ਗੱਡੀਆਂ ਹੀ ਗੱਡੀਆਂ।
ਆ ਹੁਣ ਵੀ ਕਿੱਥੇ ਆ, ਗੱਡੀਆਂ ਹੀ ਖੜੀਆਂ।
ਨਹੀਂ, ਇਹ ਤਾਂ ਸ਼ੁਰੂ ਹੋਈਆਂ ਨੇ, ਇਹ ਤਾਂ ਥੋੜੀਆਂ ਹੀ ਨੇ, ਫਿਰ ਦੇਖਿਓ ਬਹੁਤ ਦੂਰ ਤੱਕ ਗੱਡੀਆਂ ਖੜੀਆਂ ਹੋਣਗੀਆਂ ਸਾਰੇ, ਕਿਉਂਕਿ ਸਾਰੀ ਆਰਸੀਐਫ ਆਉਂਦੀ ਹੈ, ਕਿਉਂਕਿ ਆਰਸੀ ਦੇ ਵਿੱਚ ਦੋ ਵਾਰੀ ਮੇਲਾ ਲੱਗਦਾ ਨਾ, ਜਿਵੇਂ ਪਿੰਡਾਂ 'ਚ ਤਾਂ ਹੋਰ ਲੱਗਦੇ ਰਹਿੰਦੇ ਆ ਮੇਲੇ ਆਸੇ-ਪਾਸੇ, ਇੱਥੇ ਤਾਂ ਦੋ ਵਾਰ ਲੱਗਦਾ, ਇੱਕ ਵਿਸਾਖੀ, ਇੱਕ ਦੀਵਾਲੀ। ਰੌਣਕਾਂ ਵਾਪਸ ਤੇ ਵਾਧੂ ਹੋਣਗੀਆਂ, ਇਹ ਤਾਂ ਸ਼ੁਰੂ ਆ।
ਹੈਂ?
ਤੇ ਵਾਪਸ ਆਵਾਂਗੇ ਉਦੋਂ ਵਾਧੂ ਹੋਣਗੀਆਂ।
ਹਾਂ, ਆ ਖੜਿਆ, ਉਡੀਕੀ ਜਾਂਦੇ ਆ ਮੈਨੂੰ ਖੜੇ। ਚਲੋ, ਸਾਰੇ ਜਾਣੇ ਆਏ ਆ ਅਸੀਂ। ਇਹਨਾਂ ਨੂੰ ਪੁੱਛ ਕੇ ਦੇਖੀਏ ਕਣਕ, ਹਨਾ?
ਵੀ ਆਇਆ ਆਪਣਾ।
ਆਹ ਦੇਖੋ, ਹਰ ਤਰ੍ਹਾਂ ਦੀ ਸਟਾਲ ਲੱਗੀ ਹੋਈ ਹੈ ਇੱਥੇ। ਉਹ ਪਿੱਛੇ ਸ਼ਹਿਦ ਵਗੈਰਾ ਮਿਲਦਾ ਸੀਗਾ ਆਰਗੈਨਿਕ, ਇੱਧਰ ਨਾਲ ਪਰਦੇ ਪੁਰਦੇ, ਸਿਰਹਾਣੇ ਆ, ਮੋਬਾਈਲ ਕਵਰ ਹੋ ਗਏ, ਭਾਂਡੇ ਮਿਲਦੇ ਆ, ਬੈਗ ਮਿਲਦੇ ਆ। ਦੇਖੋ, ਆਹ ਦੇਖੋ, ਆਹ ਕੱਪ ਵਾਲੇ ਨੇਗੇ, ਆਹ ਫੋਟੋਆਂ, ਆਹ ਕੱਪੜੇ, ਟੀ-ਸ਼ਰਟਾਂ, ਲੋਅਰ।
फॉलो भी करना है आपने प्लीज इंस्टाग्राम पे। ये जो तीन चार एक्स्ट्रा मिल रही है, फॉलो करने के मिल रहे हैं।
और साथ में मैं गुजारिश करूंगा सारे दोस्तों से, ये जो यहाँ पे हमारे दोस्त बैठे हैं, स्टाफ बैठा है, इनके पास भी जाएं, यहाँ भी एक गेम है आपके लिए और ये आपको पर्सनली गिफ्ट देंगे, ਪਲੀਜ਼।
ਹਜੇ ਘੱਟ ਹੀ ਆਏ ਹੈਗੇ ਦੇਖਣ ਵਾਲੇ, ਕਿਉਂਕਿ ਹਜੇ ਟਾਈਮ ਬਾਹਲਾ ਇੰਨਾ ਹੋਇਆ, 10:30 ਹੀ ਹੋਇਆ।
ਨਾਲ ਦੀ ਨਾਲ ਅਸੀਂ ਇੱਥੇ ਵੀ ਆਣਾ, ਇੱਥੇ ਵੀ ਗੇਮਸ ਹੈਗੇ ਨੇ, ਗਿਫਟ ਹੈਗੇ ਨੇ।
ਇੱਧਰ ਖਾਣ ਪੀਣ ਦੀਆਂ ਸਟਾਲਾਂ ਲੱਗੀਆਂ ਹੋਈਆਂ ਸਾਰੀਆਂ, ਦੇਖੋ ਉਹ ਐਂਡ ਤੱਕ ਸਾਰੀਆਂ ਖਾਣ ਪੀਣ ਦੀਆਂ, ਉਹ ਰੈਡੀਮੇਡ ਕੱਪੜੇ ਦੀਆਂ।
ਉਹ ਸਟਾਫ ਤੁਹਾਨੂੰ ਦੱਸੇਗਾ ਉਹ ਕਿਹੜੇ ਗਿਫਟ ਨੇ।
ਇੱਧਰ ਡੀਜੇ ਲੱਗਿਆ ਹੁੰਦਾ, ਆਰਕੈਸਟਰਾ ਵਗੈਰਾ ਚੱਲਦਾ।
ਹਾਂ ਜੀ, ਲੱਗ ਰਿਹਾ ਜੀ ਇਹ
ਇੱਕ ਦਿਨ ਸਿੰਗਰ ਆਉਂਦੇ ਆਗੇ, ਇੱਕ ਦਿਨ ਜਿਹੜੇ ਲੋਕਲ ਆਰਸੀਐਫ ਦੇ ਬੱਚੇ ਨੇ ਜਾਂ EMPLOYEE ਨੇ ਉਹ ਪਾਰਟੀਸਪੇਟ ਕਰਦੇ ਆ, ਉਹ ਪਰਫਾਰਮ ਕਰਦੇ ਆ। ਖਾਈਏ ਕੁਛ? ਕੀ ਖਾਣਾ ਦੱਸੋ ਫਿਰ ਤੁਸੀਂ?
ਹਾਂ।
ਖਾ ਲਓ।
ਖਾਣਾ
ਇਹਨਾਂ ਨੂੰ ਪੁੱਛ ਲਓ ਆਪਣੇ ਜਵਾਕਾਂ ਨੂੰ, ਦਾਦੀ ਨੂੰ, ਉਹਨਾਂ ਦੇ ਨੂੰ।
ਬੱਚਿਆਂ ਨੇ ਕੀ ਖਾਣਾ? ਕੀ ਖਾਣਾ ਵੀ ਦੱਸੋ।
ਉਹ ਹੈ ਹੀ ਨਹੀਂ ਸਵਾਰੀ।
ਹੈਂ ਲੈ
ਕੀ ਹੈ ਨੀ
ਉਹ ਡਾਈਟ ਹੈਵਨ ਵਾਲੇ।
ਪਾਓ ਭਾਜੀ ਖਾਣੀ ਨੇ, ਇਹਨੇ ਪਾਓ ਭਾਜੀ ਖਾਣੀ ਆ।
ਪਾਓ ਭਾਜੀ ਖਾ ਲਓ।
ਤੂੰ ਪਾਓ ਭਾਜੀ ਖਾਏਗਾ? ਲਓ ਜੀ, ਜਵਾਕਾਂ ਨੇ ਖਾਣੇ ਆਗੇ ਪਾਓ ਭਾਜੀ, ਉਹਨਾਂ ਦੀਆਂ ਪਲੇਟਾਂ ਤਿਆਰ ਹੋ ਰਹੀਆਂ ਨੇ। ਹੁਣ ਦੁਕਾਨ ਚੇਂਜ ਕੀਤੀ ਆਪਾਂ, ਉਧਰ ਸਮੈਲ ਆ ਰਹੀ ਸੀਗੀ, ਵਧੀਆ ਨਹੀਂ ਸੀਗੀ। ਇਹਦੇ ਫਰੈਸ਼ ਲੱਗਦੇ ਆ ਮੈਨੂੰ ਜਿਹੜੇ ਆ ਬ੍ਰੈਡ ਦੇ ਉਹ ਆ ਬਨ ਜੇ, ਉਹਨਾਂ ਦਾ ਬੇਹੇ ਜਿਹੇ ਸੀਗੇ ਕੈੜੇ ਕੈੜੇ। ਐ ਮਾਮੀਰ ਉਧਰ ਕੈਂਸਲ ਕਰਿਆ ਫਿਰ ਆਪਾਂ। ਟੇਸਟੀ ਬਣਿਆ ਨਾ ਪੂਰੇ। ਕਦੇ ਕਦੇ ਖਾਣੇ ਵਧੀਆ ਲੱਗਦੇ ਆ ਨਾ।
ਸਾਰਾ ਦਿਖਾ ਦੋ।
ਅਚੇਰ ਹੋ ਗਈ ਫਿਰ।
ਤੂੰ ਬਹਿ ਜਾ ਫਟਾਫਟ।
ਬਹਿ ਜਾਓ।
ਲਓ ਜੀ, ਅਸੀਂ ਡੋਸਾ ਖਾ ਲਿਆ, ਬੱਚਿਆਂ ਨੇ ਪਾਓ ਭਾਜੀ, ਮੰਮੀ ਨੇ ਛੋਲੇ ਭਟੂਰੇ।
ਮੈਂ ਕਿਹਾ ਜਲੇਬੀਆਂ ਖਾ ਲਈਏ ਇੱਕ ਇੱਕ, ਇਹ ਸਵਾਦ ਲੱਗਦੀਆਂ ਮੇਲੇ 'ਚ, ਜ਼ਿਆਦਾ ਸਵਾਦ ਲੱਗਦੀਆਂ।
ਮੰਮੀ ਹਜੇ ਆਪਦੀ ਭਟੂਰੇ ਖਾ ਰਹੇ ਆ, ਇੱਧਰ ਇਹਨੇ ਜਲੇਬੀਆਂ ਖਾ ਸ਼ੁਰੂ ਕਰ।
अब मैं निवेदन करूंगा बाजवा जी से कि अपनी टीम को लेकर के
ਮੈਂ ਨਹੀਂ ਖਾਊਂਗੀ ਜਲੇਬੀਆਂ ਕਿਉਂਕਿ ਮੈਂ ਮਿੱਠਾ ਛੱਡਿਆ ਹੋਇਆ।
50 ਰੁਪਏ ਦੀਆਂ ਪਾਈਆਂ ਮਿਲੀਆਂ ਨੇ,
हमारे
ਯਾਰ ਵੀ ਪਾਈ ਆ, ਇੰਨਾ ਹੀ ਰੇਟ ਹੁੰਦਾ।
ਪਾਈਆਂ ਮੁੱਕਦੇ ਨੇ ਸਾਰੇ, ਖਾ ਲਾਂਗੇ ਦੋ ਦੋ।
करेंगे रंजीत सिंह बाजवा जी, हमारे ऑर्गेनाइजिंग सेक्रेटरी सरदार बख्शी सिंह सैनी
ਬਲਜਿੰਦਰ ਨੇ ਖਾਣੀਆਂ ਨੇ ਹੈਗੀਆਂ, ਮਿੱਠਾ ਇਹ ਖਾਂਦੀ ਨਹੀਂ ਹੈਗੀ।
ਮੰਮੀ ਦੇ ਦੋ,
जी, हमारे ऑनरेरी ट्रेजरर श्री विलास मरकले जी, स्पोर्ट्स सेक्रेटरी
ਦੇ ਆਓ।
ਬਹੁਤ ਆ ਨਾ, ਆ ਦੇ ਦਿੰਦੇ ਆ।
Singh ji, PNP secretary हमारे श्री मनोज शर्मा जी।
ਖਾ ਲਓਗੇ ਇੰਨੀ?
साथ ही हम स्वागत करते हैं हमारे इंजीनियर एसोसिएशन के
ਬਹੁਤ ਆ।
ਦਾ ਆਗਾਜ਼ ਕਰੀਏ।
ਆ ਦੇਖੋ ਜੋ ਖੇਡਾਂ ਲਾਈਟਾਂ ਵਾਲੀਆਂ। ਆ ਟੈਟੂ ਆਰਟਿਸਟ ਬੈਠਾ, ਟੈਟੂ ਬਣਾਉਣ ਵਾਲਾ।
से ਜਲੰਧਰ ਸੀ ਪੰਜਾਬੀ ਕਲਚਰ, ਪੰਜਾਬੀ ਸੱਭਿਆਚਾਰ
ਆ ਛੱਲਿਆਂ ਵਾਲਾ ਮੁੰਡਾ। ਆ ਫੇਰ ਖਿਡੌਣੇ ਜਵਾਕਾਂ ਦੇ ਆ ਗਏ।
ਆਪਣੀ ਬਾਤ ਨੂੰ ਛੁਪਣੀ
ਮੇਲਿਆਂ ਤੇ ਲੇਡੀਜ਼ ਦਾ ਸਮਾਨ ਜ਼ਿਆਦਾ ਹੁੰਦਾ, ਸਾਰਾ ਲੇਡੀਜ਼ ਦਾ ਸਮਾਨ। ਆਹ ਡੈਕੋਰੇਸ਼ਨ ਦਾ ਸਮਾਨ ਹੈ ਬਾਕੀ ਲੇਡੀਜ਼ ਦਾ, ਆਹ ਸਾਰਾ ਲੇਡੀਜ਼ ਦਾ ਫੈਸ਼ਨ ਦਾ। ਆਹ ਦੇਖੋ ਕੰਘੇ ਕੁੰਘੇ, ਰਬੜ ਬੈਂਡ, ਸਭ ਲੇਡੀਜ਼ ਦਾ ਸਮਾਨ ਹੈ ਇਹ ਵੀ। ਆਹ ਲੈ ਲੈਂਦੇ ਹਨਾ ਟੂਟੀ ਵਾਲਾ।
10-10 ਰੁਪਏ ਦੇ। ਮੈਂ
ਹੈਂ, ਕੀ ਹੋਇਆ ਇਹਨੂੰ? ਇੱਧਰ ਹੀ ਬਹੁਤ ਦੁਕਾਨਾਂ ਲੱਗੀਆਂ ਹੋਈਆਂ। ਉਹ ਦੇਖੋ ਰੈਡੀਮੇਡ ਗਾਰਮੈਂਟ, ਫਿਰ ਆਹ ਲੇਡੀਜ਼ ਦਾ ਸਮਾਨ, ਝੁਮਕੇ ਵਗੈਰਾ, ਬੱਚਿਆਂ ਵਾਸਤੇ ਖਿਡੌਣੇ। ਇੱਧਰ ਫਿਰ ਟੀ-ਸ਼ਰਟਾਂ, ਪਰਦੇ ਵਗੈਰਾ। ਆਹ ਗੇਮ ਖੇਡਣ ਲੱਗਿਆ ਰਿੰਗ ਪਾਉਣਾ। ਕੋਈ ਨਹੀਂ ਪਿਆ।
ਉਹ ਪੈ ਤਾਂ ਗਿਆ, ਉਹ ਪੈ ਤਾਂ ਗਿਆ ਸੀ।
ਕੋਈ ਨਹੀਂ ਪਿਆ ਹੈਗਾ। ਇਹ ਪੈਂਦੇ ਨੇ ਕਦੇ, ਸੌਖੇ ਹੁੰਦੇ ਆ। ਇੱਕ ਰਹਿ ਗਿਆ। ਪਰ ਲੱਗਦਾ ਨਹੀਂ ਇਹਨਾਂ ਨੇ ਗੰਨਾ ਪਤਾ ਨਹੀਂ ਸੈੱਟ ਨਹੀਂ ਕੀਤੇ, ਇੱਕ ਨਿਸ਼ਾਨਾ ਨਹੀਂ ਲੱਗਦਾ ਹੈਗਾ ਇੰਨੀ ਲੇਟ ਹੋ ਗਈ। ਨਹੀਂ ਜਵਾਕ ਘੱਟੋ ਘੱਟ 10 ਤੋਂ 8 ਲਾਉਂਦੇ ਸੀਗੇ। ਆਹ ਦੇਖੋ ਇਕੱਠ ਦੇਖੋ ਕਿੰਨਾ ਹੋਇਆ, ਸਾਰੀਆਂ ਸੀਟਾਂ ਫੁੱਲ ਪਈਆਂ।
ਪਿੰਡ ਬਲਦਾਂ ਦੀ ਜੋੜੀ ਇੱਥੇ ਪੱਗ ਰੱਖਿਆ, ਅਸੀਂ ਜਿਉਣ ਦਾ ਤਰੀਕਾ ਸਾਡਾ ਠੱਗ ਰੱਖਿਆ। ਪਿੰਡ ਬਲਦਾਂ ਦੀ ਜੋੜੀ ਇੱਥੇ ਪੱਗ ਰੱਖਿਆ, ਅਸੀਂ ਜਿਉਣ ਦਾ ਤਰੀਕਾ ਸਾਡਾ ਠੱਗ ਰੱਖਿਆ। ਸਾਡੀ ਸ਼ੁਰੂ ਤੋਂ ਹੀ ਧੱਕਣਾ ਨਾ।
ਹਾਂਜੀ, ਹੁਣ ਅਸੀਂ ਚੱਲੇ ਵਾਪਸ। ਹੁਣ ਦੇਖੋ ਕਿੰਨਾ ਇਕੱਠ ਆ, ਮੋਟਰਸਾਈਕਲ, ਕਾਰਾਂ ਦੇਖੋ ਕਿੰਨੀਆਂ ਖੜੀਆਂ ਹੁਣ ਉਹ ਸਾਰੇ ਪਾਸੇ ਦੇਖੋ ਦੂਰ ਤੱਕ। ਆਹ ਦੇਖੋ ਕਿੰਨੀਆਂ ਗੱਡੀਆਂ ਖੜੀਆਂ ਨੇ, ਸਕੂਟਰ, ਮੋਟਰਸਾਈਕਲ ਉਹ ਦੂਰ ਤੱਕ ਹੁੰਦੀਆਂ ਨੇ। ਹੁਣ ਦੇਖੋ ਕਿੰਨੀਆਂ ਗੱਡੀਆਂ ਖੜੀਆਂ। ਪਹਿਲਾਂ ਆਪਣੀ ਗੱਡੀ ਆ ਲਾਸਟ ਸੀ, ਇਦੋਂ ਅੱਗੇ ਕੋਈ ਨਹੀਂ ਸੀ। ਹੁਣ ਉਹ ਦੇਖ ਲਓ ਦੂਰ ਤੱਕ ਕਿੰਨੀਆਂ ਗੱਡੀਆਂ ਖੜੀਆਂ ਨੇਗੀਆਂ।
ਨਹੀਂ,
ਘੱਟੋ ਘੱਟ 200 ਮੀਟਰ ਅੱਗੇ ਤੱਕ ਗੱਡੀਆਂ ਖੜੀਆਂ ਨੇ। ਦੇਖੋ ਦੋਨੇ ਪਾਸੇ ਸੜਕ ਤੇ ਪਾਰਕਿੰਗ ਬੰਦ ਆ, ਮਤਲਬ ਕਿ ਪਾਰਕਿੰਗ ਇੰਨੀ ਹੋਈ ਪਈ ਹੈ ਇੱਥੇ ਵੀ ਰਾਹ ਬੰਦ ਹੀ ਨੇ ਇੱਕ ਇੱਕ ਸਾਈਡ ਤੋਂ ਤਾਂ।
ਗੱਡੀ ਹੈ, ਗੱਡੀ ਹੈ, ਮੋਟਰਸਾਈਕਲ, ਮੋਟਰਸਾਈਕਲ ਸਾਰੇ ਉਹ ਤੱਕ ਖੜੇ ਆ, ਰਾਹ ਬੰਦ ਕੀਤੇ ਪਏ ਆ।
ਦੇਖ ਲਓ। ਹਾਂ।